ਲੋ ਜੀ, ਪੂਰੇ ਅੰਗਰੇਜ਼ਾਂ ਵਾਲੇ ਚੋਜ ਕਰਦਾ ਨਿੰਮਾ।
ਬਾਈ ਅੰਗਰੇਜ਼ਾਂ ਕੋਲ ਜਾ ਨਹੀਂ ਸਕਦੇ, ਅਸੀਂ ਅੰਗਰੇਜ਼ਾਂ ਦੇ ਕੰਮ ਤਾਂ ਕਰ ਲਈਏ।
ਐਨ ਪੂਰਾ ਦੇਖੋ ਕਿਆ ਕਰਨ ਲੱਗਿਆ, ਦੇਖੋ ਐਨ ਪੂਰਾ ਕੱਟ ਕੱਟ ਕੇ ਖਾ ਰਿਹਾ। ਦੇਖ, ਮੇਰੇ ਨਾਲ ਨਾ ਨਿੰਮਾ ਕਈ ਦਿਨ ਦਾ ਨਾਰਾਜ਼ ਤਾ। ਇੱਕ ਦਿਨ ਪਹਿਲਾਂ ਵੀ ਚੱਕਿਆ, ਉਦੋਂ ਵੀ ਨੱਠ ਭੱਜ ਵਿੱਚ ਤਾ। ਅੱਜ ਤਾਂ ਮੈਂ ਚੱਕ ਲਿਆ, ਅੱਜ ਵੀ ਨੱਠੋ ਨੱਠੋ ਕਰ ਰਿਹਾ, ਜਾਣਾ ਜਾਣਾ ਜਾਣਾ।
ਹੂੰ।
ਹੁਣ ਦੋ ਤਿੰਨ ਦਿਨ ਮੇਰੇ ਨਾਲ ਹੀ ਆ, ਠੀਕ ਹੈ ਨਿੰਮੇ?
ਹਾਂ ਬਾਈ,
ਫਿਰ ਮੈਨੂੰ ਮਿਸ ਕਰਿਆ ਕਿ ਨਹੀਂ?
ਬਹੁਤ ਬਾਈ ਮਿਸ ਕਰਦਾ ਤਾ।
ਹਾਂ, ਕਿੰਨਾ ਕੁ ਜੀ ਨਹੀਂ ਤੇਰਾ ਹੁਣ ਲੱਗ ਗਿਆ?
ਹੋਰ ਜੀ ਨਹੀਂ ਤਾਂ ਲੱਗਦਾ ਹੈਗਾ। ਹੂੰ, ਹਾਂ।
ਅੱਜ ਫਿਰ ਮੈਂ ਨੇ ਮੈਂ ਡਿਸਾਈਡ ਕੀਤਾ ਅੱਜ ਘੁੰਮਾਂਗੇ ਫਿਰਾਂਗੇ, ਐਸ਼ ਕਰਾਂਗੇ ਔਰ ਕਿਆ।
ਹਾਂ, ਖਾਏ ਪੀਓਗੇ ਐਸ਼ ਕਰੋ ਮਿੱਤਰੋ।
ਹਾਂ, ਅਸੀਂ ਜ਼ਿੰਦਗੀ ਜੀਣ ਆਏ ਹੋਏ ਆ, ਅਸੀਂ ਜ਼ਿੰਦਗੀ ਹੰਢਾਉਣ ਨਹੀਂ ਆਏ ਹੋਏ ਹੈਗੇ ਬਾਕੀ ਲੋਕਾਂ ਵਾਂਗੂ।
ਹਾਂ ਹਾਂ, ਜੀ ਨਾ ਹੈ। ਹੋਰ ਹੋਰ।
ਅਸੀਂ ਜ਼ਿੰਦਗੀ ਜੀ ਰਹੇ ਹਾਂ, ਬਾਕੀ ਤਾਂ ਲੋਕ ਹੰਢਾ ਰਹੇ ਬਸ, ਦਿਨ ਜਾਂ ਚੜ੍ਹ ਜਾਵੇ, ਦਿਨ ਜਾਂ ਉਤਰ, ਦਿਨ ਜਾਂ ਚੜ੍ਹ ਜਾਵੇ, ਦਿਨ ਜਾਂ ਉਤਰ ਜਾਵੇ।
ਹਾਂ ਹਾਂ,
ਐਸ਼ ਕਰੀਦੀ ਐਸ਼।
ਐਸ਼ ਬਾਈ, ਐਸ਼ ਕਰੋ।
ਹੂੰ, ਚੱਲੀਏ ਫਿਰ ਮੈਂ, ਚੱਲ ਚੱਲੀਏ।
ਚਲੋ ਬਾਈ।
ਦੋ ਗਲਾਸ ਨਿੰਮਾ ਕੇ ਉਤਰਿਆ ਥੱਲੇ ਤੇ ਸੰਤਰੇ ਪੀਂਦੇ ਆ ਬਾਈ, ਥੋੜੀ ਜਿਹੀ ਇਮਿਊਨਿਟੀ ਬੂਸਟ ਕਰੀਏ। ਇਹਨਾਂ ਨੇ ਬਾਈ ਦੁਕਾਨਾਂ ਲਾਈਆਂ, ਸੰਤਰਾ ਆਇਆ ਹੋਇਆ, ਕੀਨੂ ਆ ਮੇਰੇ ਖਿਆਲ ਚ ਇਹ। ਹਾਂ ਨਿੰਮੇ, ਬਾਕੀ ਸਾਰੀਆਂ ਚੀਜ਼ਾਂ ਠੀਕ ਆ, ਉਹ ਜਿਹੜਾ ਥੱਲੇ ਨੂੰ ਗੰਦ ਜਿਹਾ ਗੇਰਦਾ ਨਾ, ਹਾਂ ਇਹ ਭੈੜਾ ਲੱਗਦਾ।
ਹਾਂ ਬਾਈ। ਹਾਂ,
ਆਹ ਦੇ ਉਹਨਾਂ ਦਾ ਮਾਲ ਗਿਰਦਾ।
ਪਰਾਂ ਨੂੰ ਪਰਾਂ ਨੂੰ ਗੇਰਦਾ ਗੋਰਾ ਨੂੰ।
ਸਾਡੀ ਗੱਡੀ ਕਰਕੇ ਹੋਰ ਗੱਡੀਆਂ ਖੜਨ ਲੱਗ ਗਏ, ਦੇ ਲਾ ਨਿੰਮੇ ਨਾ, ਉਹ ਗੱਡੀ ਖੜ ਗਈ। ਉਹ ਵੀਰ ਉਹਨੇ ਮਿਲਣ ਆਏ ਤੇ ਸ਼ੀਸ਼ਾ ਥੱਲੇ ਕਰੀ ਬਾਈ, ਸ਼ੀਸ਼ਾ ਥੱਲੇ ਕਰੀ, ਸ਼ੀਸ਼ਾ ਥੱਲੇ ਕਰੀ। ਇਹ ਆ ਵੀਰ ਉਹਨੇ ਮਿਲਣ ਆਏ ਤੇ ਲੰਘ। ਓਕੇ ਬਾਈ, ਓਕੇ ਓਕੇ, ਚੱਲਿਆ। ਹਾਂ ਓਕੇ ਬਾਈ। ਸੰਤਰੇ ਦਾ ਜੂਸ ਭਾਈ ਬੜਾ ਸਵਾਦ ਤਾ।
ਹੂੰ, ਠੰਡ ਲੱਗਣ ਲਾਤੀ
ਲੈ ਵੀ ਨਿੰਮੇ ਲਾਈਏ ਬਾਰੇ ਹੈ, ਠੰਡ ਲੱਗਣ ਲਾਤੀ ਬਈ।
ਜੂਸ ਨਾਲ, ਠੰਡ ਲੱਗਣ ਲਾ।
ਹਾਂ, ਜੂਸ ਨੇ ਭਾਈ ਠੰਡ ਲੱਗਣ ਲਾਤੀ। ਤੇ ਹੁਣ ਭਾਜੀ ਆਏ ਨੇ ਸਾਡੇ ਯੂ ਐਸ ਏ ਤੋਂ ਤਜਿੰਦਰ ਭਾਜੀ, ਤੇ ਉਹਨਾਂ ਨੂੰ ਮਿਲਦੇ ਆ।
ਹਾਂ,
ਉਹਨਾਂ ਦੇ ਦਿਨ ਰਹਿ ਗਏ ਥੋੜੇ ਤੇ ਉਹਨਾਂ ਨੂੰ ਜਾ ਕੇ ਮਿਲਦੇ ਆ।
ਪੰਦਰਾਂ ਤਰੀਕ ਨੂੰ ਚਲੇ ਜਾਣਾ ਉਹਨੇ।
ਪੰਦਰਾਂ ਤਰੀਕ ਨੂੰ ਉਹਨਾਂ ਨੇ ਚਲੀ ਜਾਣਾ। ਤੇ
ਪਲਾਨਿੰਗ ਤਾਂ ਉਹਨਾਂ ਬਹੁਤ ਬਣਾਇਆ ਉਹ ਤਾਂ, ਕਦੇ ਗੋਆ ਦਾ,
ਪਲਾਨ ਸਾਡੇ ਨਾਲ ਬਹੁਤ ਬਣਾਇਆ ਹੋਇਆ ਸੀ, ਜੇ ਮੈਂ ਇੱਥੇ ਇੰਡੀਆ ਹੁੰਦਾ।
ਗੋਆ ਨੂੰ ਵੀ ਜਾਣਾ ਤਾਂ ਫਿਰ ਕਰਤਾਰਪੁਰ ਸਾਹਿਬ ਵੀ ਜਾਣਾ ਤਾਂ।
ਕਰਤਾਰਪੁਰ ਸਾਹਿਬ ਦੇ ਸਾਡੇ ਨਾਲ ਕਰਤਾਰਪੁਰ ਸਾਹਿਬ ਗਏ ਤੇ ਹੋ ਗਏ ਦੋ ਤਿੰਨ ਸਾਲ, ਸਤਾਰਾਂ ਚ ਅਠਾਰਾਂ ਚ ਗਏ ਤੇ ਆਪਾਂ।
ਉਹ ਗਏ ਤੇ ਅਠਾਰਾਂ ਚ ਗਏ ਤੇ ਬਾਈ, ਸਤਾਰਾਂ ਪਤਾ ਨਹੀਂ ਅਠਾਰਾਂ ਚ ਗਏ ਤੇ।
ਹਾਂ
ਹਾਂ।
ਚੱਲ ਹੁਣ ਉਹਨਾਂ ਦੇ ਫੋਨ ਦੋ ਤਿੰਨ ਆਲੇ, ਕਿੱਥੇ ਆ ਕਿੱਥੇ ਆ ਕਿੱਥੇ ਆ, ਤੇ ਚੱਲੀਏ ਫਿਰ ਉਹਨਾਂ ਨੂੰ, ਹਨਾ।
ਹੂੰ,
ਸਭ ਤੋਂ ਪਹਿਲਾਂ ਆਪਾਂ ਮਿਲਦੇ ਹਾਂ ਆਪਣੇ ਮਾਸੀ ਦੇ ਮੁੰਡੇ ਨੂੰ।
ਹਾਂ
ਉਹਨੇ ਦਫ਼ਤਰ ਬਹੁਤ ਤਕੜਾ ਬਣਾ ਲਿਆ।
ਬਾਈ, ਹੁਣ ਤਰੱਕੀ ਪਰ ਆਏ, ਬਗਲ ਵੀ ਕਰ ਲਿਆ, ਬਗਲ ਬਗਲ ਕਰ ਲਿਆ।
ਸਾਰੇ ਬਾਈ, ਸਾਰੇ ਸਾਰੇ ਬੰਦੇ ਤਰੱਕੀ ਪਰ ਆ, ਆਪਾਂ ਹੀ ਤਰੱਕੀ ਪਰ ਆ।
ਨਹੀਂ ਨਹੀਂ ਬਾਈ, ਆਪਾਂ ਵੀ ਪੂਰੇ ਉਹਦੇ ਚ ਚੜ੍ਹਦੀ ਕਲਾ ਚ ਇੰਨੋ ਥੋੜੀ ਆ।
ਹਾਂ, ਆਪਾਂ ਸਵਾਦ ਲੈਂਦੇ, ਲੋਕ ਤਰੱਕੀ ਕਰਨ, ਆਪਾਂ ਇਹਨੇ ਹੋਰ ਤਰੱਕੀਆਂ ਕਰਨ, ਆਪਾਂ ਦੁਆਵਾਂ ਦਿੰਦੇ ਆ।
ਹਾਂ, ਹੋਰ ਹੋਰ। ਹਾਂ,
ਆਹ ਖੜਾ ਭਾਈ ਮੁੰਡਾ, ਬਣ ਗਿਆ ਦਫ਼ਤਰ ਭਾਈ ਇਹਦਾ।
ਮੁੰਡਾ ਮਾਸੀ ਦਾ ਸਾਡਾ।
ਮੁੰਡਾ ਮਾਸੀ ਦਾ ਐਡਾ ਬੜਾ ਇਹਦਾ ਡੰਪ ਨਹੀਂ, ਜਿਹਨੇ ਰੇਤੇ ਦੀਆਂ ਗੱਡੀਆਂ ਭਰਾਉਣੀਆਂ, ਦੱਸੋ ਸਾਨੂੰ ਵੇ।
ਹਾਂ, ਸਾਨੂੰ ਦੱਸ ਨਹੀਂ।
ਹਾਂ ਸਾਨੂੰ ਦੱਸ। ਉਹ ਆ ਵੀ ਕਾਲਿਆ, ਜਮੀ ਕਾਲਾ ਕਾਲਾ ਹੀ ਹੋਇਆ ਫਿਰਦਾ। ਬਣ ਗਿਆ ਦਫ਼ਤਰ।
ਹੋਰ ਬਾਈ, ਬਣ ਗਿਆ।
ਉਹਦੇ ਉੱਧਰ ਦੇਖਿਆ, ਵਧੀਆ ਬਣਾਇਆ।
ਉਹ ਬਣਾਤਾ, ਉਹ ਉਹੀ ਚਾ ਉਹੀ ਕੱਟ ਉਹੀ ਕਟਾਤਾ, ਨਵਾਂ ਲੈਂਦਾ ਉਹ।
ਨਵਾਂ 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 ਲਿਆਂਦਾ।
ਉਹ ਵੀ ਉਹ ਵੀ ਰੱਖੇ ਹੁਣ
ਹਾਂਜੀ ਬੇਟਾ, ਹਾਂਜੀ।
ਸਾਹਮਣੇ ਕੰਟੇਨਰ ਹੋਮ,
ਹੂੰ ਹੂੰ ਹਾਂ ਹਾਂ, ਪਹਿਲੀ ਬਣਾਈ।
ਕੰਟੇਨਰ ਹੋਮ ਬਣਾਇਆ ਮੁੰਡੇ ਨੇ ਇਹ। ਦੇਖੀ ਜਾ ਕੇ ਆ ਚੱਲੀਏ ਬਈ।
ਤੇ ਨਾ ਦੂਆ ਬਾਈ ਉਹ ਕਾਤੇ
ਲਓ ਭਾਈ, ਦਫ਼ਤਰ ਦੇ ਸਾਈਡ ਪਰ ਆ ਬੈਠਣ ਨੂੰ ਬਣਾਤਾ, ਇੱਥੇ ਬਣਾ ਝਾਨਾ ਝੋਨਾ ਬਣਾਤਾ ਹੈ ਨਾ।
ਆਹ ਇੱਧਰ ਕਿੱਥੇ ਲੱਗਿਆ ਕਰਨਾ ਬਾਈ?
ਉਹ ਹੈ, ਉਹ ਬਾਉਂਡਰੀ ਹੋਈ ਵੀ ਇੱਧਰ ਆਹ ਤੇ ਕਣਕ ਬੀਜੀ ਵੀ ਆ।
ਬਾਉਂਡਰੀ ਕਰਤੀ ਹੈ। ਆਹ ਇੱਧਰ ਆਪਣੀ ਹੋਵੇ।
ਹਾਂ, ਬਾਹਰ ਸੱਤ ਕਿੱਲੇ ਆ।
ਲਓ ਭਾਈ, ਜਿਸ ਨੂੰ ਰੇਤਾ ਰੂਤਾ ਚਾਹੀਦਾ ਖਰੜ ਦੇ ਵਿੱਚ ਤਾਂ ਸਾਨੂੰ ਦੱਸਿਓ, ਠੀਕ ਆ ਭਾਈ।
ਠੀਕ।
ਮਾਸੀ ਦੇ ਮੁੰਡੇ ਪ੍ਰਮੋਟ ਕਰਦੀ ਭਾਈ, ਇਹ ਵੀ ਨਾ ਕਹੇ ਕਿਤੇ ਮੈਨੂੰ ਭਾਈ ਮੇਰਾ ਨਾਂ ਹੀ ਲੱਤਾ ਕਿਤੇ।
ਹੋਰ ਹੋਰ
ਤੇਜਵੀਰ ਬਿਲਡਿੰਗ।
ਲੈ ਭਾਈ ਤੇਜ ਵੀਰ,
ਹਾਂ ਬਾਈ, ਦਫ਼ਤਰ ਵਧੀਆ ਚੀਜ਼ ਬਣਾਤੀ।
ਹੂੰ
ਦੇਖ ਚੀਜ਼ ਮੋਟਰ।
ਨਾ ਨਾ ਬਾਈ, ਬਹੁਤ ਵਧੀਆ।
ਆਹ ਵਧੀਆ ਕਰਿਆ ਇਹ ਕੰਟੇਨਰ ਉਹ
ਇੱਧਰ ਦੇਖ ਬਾਈ, ਇਹ ਗਰਮੀਆਂ ਵਾਸਤੇ।
ਇਹ ਕੰਟੇਨਰ ਨਹੀਂ ਬੈਠਣੇ ਨੂੰ।
ਇਹ ਗੱਲ ਬੈਠਣੇ ਨੂੰ।
ਹਾਂ, ਗਰਮੀਆਂ ਵਾਸਤੇ
ਹਾਂ, ਦੇਖ ਕਿੰਨਾ
ਹਾਂ, ਵਧੀਆ ਚੀਜ਼ ਬਣਾਤੀ ਆ ਵੀ ਯਾਰ, ਹੈ ਨਾ।
ਵਧੀਆ ਚੀਜ਼ ਆ।
ਹੂੰ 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 ਹੂੰ
ਹਾਲੇ ਤਾਂ ਉੱਪਰ ਲੱਗਣਾ, ਫਾਈਬਰ ਲੱਗਣੀ ਆ।
ਲੱਗਣੀ ਆ ਪਈ ਆ, ਟੀਨ ਆਈ ਵੀ ਆ।
ਆਹ ਪਾਰਟੀ ਲੱਗੂ ਉੱਪਰ ਨਾ। ਹਾਂ ਹਾਂ ਹਾਂ,
ਪੱਖਾ ਟੰਗਣੇ ਨੂੰ ਵੀ ਆ, ਉਹ ਦੇਖੋ।
ਸਾਰਾ ਲਾ ਤੇ ਆ ਸਾਰਾ।
ਉਹ ਪਹਿਲਾਂ ਵੇਚਤਾ
ਉਹ ਵੇਚਤੇ, ਉਹ ਪਿਆ ਸਾਹਮਣੇ, ਉਹ ਦੇ ਚਿੱਟਾ ਜਿਹਾ, ਉਹ ਸਾਹਮਣੇ ਦੇ ਨੀਲੇ ਦੇ ਨਾਲ ਪਿਆ
ਕਿੱਧਰ?
ਉਹ ਉਹਦੇ ਨੀਲਾ ਜਿਹਾ, ਉਹ ਉਹਦੇ ਉਰਲੇ।
ਆਹੀ ਤੇਰੀ ਸੀਟ 'ਚ।
ਉਹ ਅੱਛਾ, ਉਹ ਮੂਹਰੇ ਲਾਤਾ ਇੱਧਰ।
ਹਾਂ,
ਹਾਂ, ਉਹ ਪਿਆ। ਹਾਂ, ਉਹ ਵੇਚਤੇ ਉਹਨਾਂ ਨੇ।
ਅੱਛਾ ਠੀਕ ਹੈ।
ਕਿਸੇ ਨੇ ਲੈ ਲਿਆ ਉਹ
ਹਾਂ ਹਾਂ ਹਾਂ, ਚਲੋ ਵਧੀਆ ਕਰਿਆ।
ਆਹ ਦੇਖ ਅੰਦਰ ਤੇ ਹੁਣ।
ਲੈ ਨਾ ਵਧੀਆ ਬਣਾਤਾ। ਚਲੋ ਇਹ ਛੋਟਾ ਵੀ ਹੋਊਗਾ ਉਹਦੇ ਨਾਲ ਹਨਾ,
ਬਾਈ। ਇਹ ਨਹੀਂ ਬਾਈ, ਵਧੀਆ ਬਣਾਇਆ, ਉੱਤੇ ਵੀ ਵਧੀਆ
ਇਹ ਵਧੀਆ ਬਣ ਗਿਆ ਯਾਰ।
ਚੀਜ਼ ਆ, ਚੀਜ਼ ਹੈਗੀ।
ਇਹ ਦਸ ਬਾਏ ਅਠਾਰਾਂ ਦਾ, ਉਹ ਦਸ ਬਾਏ ਪੰਦਰਾਂ ਦਾ ਤਾ।
ਹਾਂ ਹਾਂ ਠੀਕ ਹੈ।
ਜਿੱਥੇ ਮਰਜ਼ੀ ਚੱਕ ਕੇ ਲੈ ਜਾ ਤੂੰ, ਕੋਈ ਫਰਕ ਉਹ ਨਹੀਂ ਹੈਗਾ, ਵਧੀਆ।
ਜਿੱਥੇ ਮਰਜ਼ੀ ਚੱਕ ਕੇ ਲੈ ਜਾ।
ਹੁਣ ਖਰੜ ਸ਼ਹਿਰ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਦੇਖੋ ਤਾਂ ਸੀ ਉਹ ਬੱਲਾ ਬੱਲਾ ਬਹੁਤ ਦੂਰ ਤੱਕ ਗੱਡੀਆਂ ਭੀੜੇ ਭੀੜ ਲੱਗੀ।
ਬਹੁਤ ਭੀੜ ਲੱਗੀ ਵੀ ਬਾਈ, ਪੁਲ ਆ, ਪੁਲ ਕਰਕੇ ਵੀ ਫੇਰ ਵੀ ਭੀੜ ਪੂਰੀ ਆ।
ਕਹਿੰਦੇ ਪੁਲ ਕਰਕੇ ਭੀੜ ਘਟ ਜਾਊਗੀ, ਉਹ ਨਹੀਂ ਹੋਈ ਪਈ ਥੱਲੇ ਤਾਂ,
ਆ ਫੇਰ ਉਨੀ ਹੋ ਗਈ ਭੀੜ। ਲੋਕ ਉੱਪਰ ਨੂੰ ਘੱਟ ਜਾਂਦੇ ਆ, ਥੱਲੇ ਨੂੰ ਜ਼ਿਆਦਾ ਜਾਂਦੇ ਆ।
ਥੱਲੇ ਨੂੰ ਜ਼ਿਆਦਾ ਜਾਂਦੇ ਵੀ ਥੱਲੇ ਨੂੰ ਭੀੜ ਦੇਖਦੇ ਜਾਂਦੇ ਆ ਨਾ।
ਹਾਂ,
ਹਾਂ, ਪੁੱਜ ਗਏ ਜੀ ਭਾਜੀ ਉਹਨਾਂ ਦੇ ਘਰ, ਤਿੰਨ ਮੰਜ਼ਲੀ ਕੋਠੀ ਯੂ ਐਸ ਵਾਲਿਆਂ ਦੀ।
ਵੀਰ ਸਿੰਘ ਵੀਰਾ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਕਦੇ ਜਰਮਨ, ਕਦੇ ਉਹਦਾ ਮਲੇਸ਼ੀਆ।
ਸਤਿ ਸ਼੍ਰੀ ਅਕਾਲ ਭਾਜੀ।
ਹੁਣ ਯੂ ਐਸ ਏ ਕੋਲ
ਵਿਕਾਲ।
ਹਾਂ, ਹੁਣ
ਜਾਣਾ ਜੀ ਤੁਹਾਡੇ ਕੋਲ।
ਹਾਂ ਹਾਂ ਹਾਂ, ਯੂ ਐਸ ਏ ਆ ਗਏ ਯਾਰ, ਅੱਜ ਤਾਂ welcome.
ਤੁਹਾਡੇ ਕੋਲ ਆਵਾਂਗੇ ਜੀ ਹੁਣ। ਹਾਂ ਨਿੰਮੇ ਮੇਰਾ ਨਜ਼ਾਰੇ ਫਿਰ
ਹਾਂ, ਨਜ਼ਾਰੇ ਲੈ ਰਹੇ ਆ ਬਾਈ।
ਮੈਂ ਸ਼ੁਰੂ ਹੋਇਆ ਨਜ਼ਾਰੇ ਲੈਣੇ।
ਸੋਆ ਚਾਂਪ ਹੈ, ਸੋਆ ਚਾਂਪ।
ਸੋਨਾ ਜਬ ਚੱਲਦੀ ਆ ਕੱਢਦੇ ਮਹੀਨੇ ਦੇ ਕਸਰਾਂ ਫਿਰ।
ਹੂੰ ਹੋਰ ਹੋਰ
ਤੂੰ ਦੱਸੀ ਕੋ ਕੋਈ ਕਮੀ ਰਹਿ ਗਈ ਹੋਵੇ।
ਨਾ ਨਾ ਬਾਈ, ਕਮੀ ਤਾਂ ਰਹਿੰਦੀ ਨਹੀਂ
ਕਮੀ ਨਹੀਂ ਰਹਿਣ ਦੇਣੀ ਨਿੰਮੇ ਦੀ।
ਕਮੀ ਨਹੀਂ ਰਹਿਣ ਦੇਣੀ ਹੈਗੀ। ਨਿੰਮਾ ਖੁਸ਼ ਤਾਂ ਭਾਈ ਸਾਰੇ ਖੁਸ਼ ਆ ਜੀ।
ਵਾਹ।
ਹੂੰ ਲੋ ਜੀ, ਪੂਰੇ ਅੰਗਰੇਜ਼ਾਂ ਵਾਲੇ ਚੋਜ ਕਰਦਾ ਨਿੰਮਾ
ਬਾਈ। ਅੰਗਰੇਜ਼ਾਂ ਕੋਲ ਜਾ ਨਹੀਂ ਸਕਦੇ, ਅਸੀਂ ਅੰਗਰੇਜ਼ਾਂ ਵਾਲੇ ਕੰਮ ਤਾਂ ਕਰ ਲਈਏ।
ਐਨ ਪੂਰਾ। ਦੇਖੋ ਕਿਆ ਕਰਨ ਲੱਗਿਆ, ਦੇਖੋ ਐਨ ਪੂਰਾ ਕੱਟ ਕੱਟ ਕੇ ਖਾ ਰਿਹਾ, ਦੇਖ ਸਿੱਖ ਗਿਆ ਭਾਈ ਨਿੰਮਾ।
ਹੂੰ
ਕੱਦਾ ਜੋੜ ਜਾ ਮਾਰਨ ਲੱਗਿਆ ਹੋਇਆ ਹੈਂ।
ਨਹੀਂ ਨਹੀਂ, ਆਹ ਚਾਕੂ ਇਹੀ ਕੰਮ ਨੂੰ ਆਇਆ ਇਹ।
ਅੱਛਾ ਲਓ ਜੀ, ਹੁਣ ਸਾਡਾ ਮੇਨ ਕੋਰਸ ਆ ਗਿਆ।
ਹੂੰ।
ਨਿੰਮਾ ਕਹਿੰਦਾ ਮੈਂ ਤਾਂ ਉਹਦੇ ਨਾਲ ਰੱਜ ਗਿਆ।
ਮਸ਼ਰੂਮ ਨਾਲੇ ਰੱਜ ਗਿਆ ਹੁਣ।
ਹਾਂ, ਰੋਟੀ ਹੁਣ ਕੌਣ ਖਾਊਗਾ ਫਿਰ ਇਹ?
ਹੋਰ।
ਇੱਕ ਤਾਂ ਲੈ- ਇੱਕ ਲੈ ਲੈਣਾ ਮੈਂ।
ਬਾਈ ਪਤਾ ਕਿਆ, ਇਹ ਇਹ ਤੰਦੂਰੀ ਰੋਟੀ ਮੇਰੇ ਤੇ ਖਾ ਨਹੀਂ ਹੁੰਦੀ।
ਹੂੰ ਹੁਣ ਤਵੇ ਵਾਲੇ ਮੰਗਾਵਾ ਫਿਰ। ਚੱਲ ਇੱਕ ਖਾ ਲਾ, ਹਾਂ ਖਾ ਲਾ ਫਿਰ।
ਹਾਂ। ਨਾ ਬਾਈ, ਇਹ ਤਾਂ ਲੰਘਣੀ ਨਹੀਂ।
ਹੈਂ
ਮੈਂ ਖਾਣ ਲੱਗਿਆ ਹਿਲਿਆ ਹੋਇਆ ਇਹ ਤਵੇ ਵਾਲੀ।
ਦੱਸ, ਤਵੇ ਵਾਲੀ ਇਹ ਪਹਿਲਾਂ ਆਰਡਰ ਕਰਦੇ ਜਾਂ ਤੈਨੂੰ ਇਕੱਲੇ ਇਕੱਲੇ ਪੁੱਛਿਆ ਪਹਿਲਾਂ ਮੈਂ।
ਹਾਂ, ਇਹ ਤਾਂ ਮੇਰੇ
ਹੈਂ ਭਾਜੀ,
ਮੈਨੂੰ ਕਿਆ ਪਤਾ ਵੀ ਤਾਂ।
ਸਹੀ ਗੱਲ ਆ, ਹਾਂ ਪੁੱਛਿਆ ਬਈ।
ਪੁੱਛਿਆ ਨਹੀਂ ਇੱਕ ਦੂਜੇ ਨੂੰ ਪੁੱਛਿਆ, ਕ- ਤੂੰ ਕਹਿੰਦਾ ਮੰਗਾ ਲਓ ਮੰਗਾ ਲਓ ਮੰਗਾ ਲਓ, ਹੁਣ ਤੂੰ ਤਵੇ ਵਾਲੇ ਪਰ ਅੜ ਗਿਆ।
ਬਾਈ ਦੇਖ ਮੈਂ ਤਾਂ ਹੋ ਗਿਆ, ਬਾਈ ਦੇਖ ਮੈਂ ਹੋ ਗਿਆ ਬਾ ਟਾਈਟ, ਮੈਨੂੰ ਨਹੀਂ ਪਤਾ ਲੱਗਿਆ।
ਲੈ ਚੱਲ ਠੀਕ ਆ, ਮੰਗਾ ਲੈ ਤਵੇ ਵਾਲੇ ਮੰਗਾ ਲੈਂਦੇ ਫਿਰ। ਲਓ ਜੀ, ਲੰਗਰ ਪਾਣੀ ਛਕ ਕੇ ਅਸੀਂ ਆ ਗਏ। ਠੀਕ ਆ ਭਾਜੀ, ਹੁਣ
ਓਕੇ ਵੀਰ, ਓਕੇ, ਮਿਲਦੇ ਹਾਂ ਫਿਰ ਕੱਲ੍ਹ
ਚੱਲੇ ਨੇ ਮੈਂ ਫਿਰ।
ਹਾਂਜੀ ਹਾਂ।
ਹੈਂ।
ਹਾਂ ਬਾਈ।
ਸ਼ੁਕਰੀਆ ਭਾਜੀ ਬਹੁਤ ਬਹੁਤ ਬਹੁਤ। ਭਾਈ ਤਿੰਨ ਮੰਜ਼ਲੀ ਕੋਠੀ ਚਾਰ ਸੌ ਇੱਕ, ਇਹ ਸਾਨੂੰ ਨਹੀਂ ਭੁੱਲਦੀ ਹੈਗੀ ਇਹ।
ਹੈਲੋ। ਬਾਈ ਜਾਂਦਾ ਨਹੀਂ
ਨਹੀਂ ਮੈਂ ਬੰਦ ਕਰ ਲਾ ਹੁਣ, ਤੂੰ ਫੋਨ ਬੰਦ ਕਰ ਲਾ, ਫਿਰ ਗੱਲ ਕਰ ਲਈ।
ਉਹ ਜਗਦੀਪ ਦਾ ਤਾਂ।
ਅੱਛਾ ਚੱਲ ਬਾਅਦ ਚ ਗੱਲ ਕਰ ਲਾ ਫਿਰ। ਠੀਕ ਹੈ ਭਾਜੀ, ਓਕੇ ਭਾਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਵੀਰ,
ਹੁਣ ਯੂ ਐਸ ਏ ਆਵਾਂਗਾ ਤੁਹਾਡੇ ਕੋਲ।
ਹਾਂ ਜੀ ਹਾਂ, welcome, ਜਦੋਂ ਮਰਜ਼ੀ ਆਓ ਇੱਥੇ ਤਾਂ।
ਹੂੰ ਹੂੰ ਲੈ ਵੀ ਨਿੰਮੇ ਘਰ ਆ ਗਏ ਫਿਰ।
ਹਾਂ ਬਾਈ। ਕਰਤਾ ਹੁਣ ਅਸੀਂ ਤਾਂ ਬਾਈ ਆਪਣੇ ਆਲਣੇ ਘੁੱਗੀ ਤਾਂ ਆਉਂਦੀ ਉਹ।
ਆਉਂਦੀ ਆਉਂਦੀ ਹੈ ਤਾਂ ਆਉਣੀ ਪੈਣੀ ਤੇ ਮੈਨੂੰ ਲੱਗਦਾ ਤਾਂ ਹੀ ਗੱਲ ਬਣਨੀ ਤੀ।
ਹਾਂ, ਹੋਰ ਹੋਰ।
ਅੱਜ ਬੜੇ ਪ੍ਰੋਗਰਾਮ ਤੇ ਸਾਡੇ, ਅੱਜ ਸਾਡਾ ਜਗਦੀਪ ਦਾ ਜਨਮ ਦਿਨ ਆ।
ਸਾਡੇ ਸਾਡੇ ਰੀਝਾਂ ਵਿੱਚੇ ਰਹਿ ਗਈਆਂ।
ਸਾਡੇ ਅਰੇਜਾਂ ਵਿੱਚ ਜਗਦੀਪ ਦਾ ਜਨਮ ਦਿਨ ਤਾਂ ਅੱਜ, ਉਹਨੂੰ ਵਿਚਾਰੇ ਨੂੰ ਅੱਜ ਕੁੜੀ ਨੂੰ ਕੰਮੇ ਬਹੁਤ ਹੈ ਅੱਜ।
ਹਾਂ। ਚੱਲ ਉਹ ਬਾਈ ਉਹਦਾ ਵੀ ਜ਼ਰੂਰੀ ਤਾਂ।
ਹਾਂ ਚਲੋ ਕੋਈ ਨਹੀਂ, ਪਾਰਟੀ ਪੈਂਡਿੰਗ ਰਹਿ ਗਈ ਸਾਡੀ।
ਹਾਂ ਫੇਰ ਸਹੀ। ਹਾਂ, ਜਮਾ ਰੱਖ ਲਈ।
ਹਾਂ ਜਮ੍ਹਾਂ ਰੱਖ ਲਿਓ ਅਸੀਂ ਪਾਰਟੀ।
ਹਾਂ, ਪਾਰਟੀ ਦਾ ਅਸੀਂ ਲੈ ਲੈਣੀ ਤੇ ਜਵਾਬ ਨਹੀਂ ਦਿੰਦਾ, ਐ ਤਾਂ ਨਹੀਂ ਜਵਾਬ ਦਿੰਦਾ।
ਹਾਂ ਲਵਾਂਗੇ ਲ- ਉਹ ਜੋ ਚਲੋ ਬਾ
ਉਹਦਾ ਵੀ ਕੰਮ ਜ- ਉਹਦਾ ਵੀ ਕੰਮ ਬਣ ਜਵੇ ਬਾਈ, ਅਸੀਂ ਤਾਂ ਆਪ ਕਹਿੰਦੇ ਆ।
ਅਸੀਂ ਕਿਸਾਨ ਦਾ ਬਹਾਨਾ ਚਾਹੀਦਾ ਹੁੰਦਾ ਇਕੱਠੇ ਹੋਣ ਦਾ।
ਤਰੱਕੀ ਹੋਵੇ ਉਹਦੀ, ਅਸੀਂ ਤਾਂ ਤਰੱਕੀ ਚਾਹੁੰਦੇ ਆ।
ਹਾਂ ਹਾਂ
ਜੇ ਉਹਦੀ ਤਰੱਕੀ ਹੋਊਗੀ ਤਾਂ ਸਾਨੂੰ ਫਾਇਦਾ ਹੈਂ।
ਹਾਂ ਇਹ ਤਾਂ ਹੈ।
ਕਹਿੰਦੇ ਮੈਂ ਢੈ ਪਾ ਉਹਦੇ ਨਾਲ ਜੀਰੀ ਦੇ ਨਾਲ ਨਾ ਢਿੰਨ ਨੂੰ ਵੀ ਪਾਣੀ ਮਿਲ ਜਾਂਦਾ
ਹਾਂ ਅੱਛਾ,
ਹੈਂ।
ਉਹ ਤਾਂ ਮਿਲਣਾ ਹੀ ਮਿਲਣਾ।
ਚੰਗਾ ਬਾਈ ਫਿਰ।
ਚੰਗਾ। ਲਓ ਜੀ, ਆ ਬੰਦਾ ਆ ਗਿਆ। ਜਦੋਂ ਇਹ ਆਉਂਦਾ ਅੱਧਾ ਘੰਟਾ ਥੋੜ੍ਹਾ ਜਿਹਾ ਲੱਗਦਾ ਮੈਨੂੰ, ਕਿਆ ਕਹਿੰਦੇ ਬਿਸ ਵਰਗਾ, ਜਿੱਦਾਂ ਸੱਪ ਬਿਸ ਵਾਂਗੂ ਬਿਸ ਚੜ੍ਹਦੀ ਹੁੰਦੀ ਹੈ। ਹੁਣ ਛੇ ਮਹੀਨੇ ਆਰਾਮਦਾਰੀ ਹੈ। ਇਹਨੇ ਮੇਰਾ ਕਰਿਆ ਹੋਇਆ ਭਾਈ ਬੀਮਾ, ਛੇ ਮਹੀਨੇ ਬਾਅਦ ਮੇਰੇ ਤੋਂ ਪੈਸੇ ਲੈਣ ਆ ਜਾਂਦਾ। ਹੁਣ ਅਸੀਂ ਔਨਲਾਈਨ ਸਾਰੇ ਪੈਸੇ ਪੇ ਕਰਤੇ। ਕੋਈ ਨਾ, ਹੁਣ ਛੇ ਮਹੀਨੇ ਬਾਅਦ ਤੇਰੇ ਟੱਕਰੇ ਹੋਣਗੇ ਫਿਰ। ਅਤੇ ਹੁਣ ਕੋਈ ਹੋਰ ਨਵੀਂ ਸਕੀਮ ਆਈ, ਐਲ ਆਈ ਸੀ ਵਾਲੀ ਆਈ ਹੋਵੇ ਕੋਈ ਹੋਰ?
ਸਕੀਮਾਂ ਤਾਂ ਆਈ ਜਾਂਦੀ ਹੈ ਜੀ।
ਹੂੰ
ਸਕੀਮਾਂ ਚੱਲੀ ਜਾਂਦੀਆਂ, ਸਕੀਮਾਂ ਤਾਂ ਪੰਦਰਾਂ ਕੁ ਸਾਲ ਪੈਸੇ ਦੇ ਲਓ, ਸਾਰੀ ਜ਼ਿੰਦਗੀ ਪੈਸੇ ਲਈ ਚੱਲੋ।
ਹਾਂ, ਪੰਦਰਾਂ ਸਾਲ ਪਹਿਲਾਂ ਪੈਸੇ ਦਿਓ ਫਿਰ ਸਾਰੀ ਜ਼ਿੰਦਗੀ ਪੈਸੇ ਲਈ ਜਾਓ ਹਰ ਸਾਲ, ਯਾਨੀ ਕਿ ਸੋਲ੍ਹਵੇਂ ਸਾਲ ਤੋਂ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ, ਸਾਰੀ ਜ਼ਿੰਦਗੀ ਪੈਸੇ ਲਈ ਚੱਲੋ ਹਰ ਸਾਲ, ਹਰ ਸਾਲ। ਜਦੋਂ ਸੋਲ੍ਹਵੇਂ ਸਾਲ 'ਤੇ ਸ਼ੁਰੂ ਹੋ ਜਾਂਦੇ ਆ।
ਕਿੰਨੇ ਕਿੰਨੇ
ਜਿੰਨੇ ਦਊਂਗੇ ਉਨੇ ਮਿਲਣੇ ਸ਼ੁਰੂ ਹੋ ਜਾਣੇ ਆ।
ਆਪਾਂ ਜਿੰਨੇ ਦੇਵਾਂਗੇ ਉਨੇ ਮਿਲੀ ਜਾਣੇ। ਜੇ ਮੈਂ ਲੱਖ ਲੱਖ ਦੇਈ ਜਾਵਾਂ ਮਹੀਨੇ ਮਹੀਨੇ ਦਾ,
ਉਨੇ ਮਿਲੀ ਜਾਣੇ, ਲੱਖ ਲੱਖ ਮਹੀਨੇ ਦਾ ਮਿਲੀ ਜਾਣਾ।
ਪੰਦਰਾਂ ਸਾਲ ਦੇਈ ਜਾਵਾਂ, ਹਰ ਮਹੀਨੇ ਦੇਣੇ ਪੈਣੇ ਫਿਰ।
ਹਾਂ, ਹਰ ਸਾਲ ਤੁਹਾਡੀ ਇੱਛਾ, ਸਾਲ ਦਾ ਇਕੱਠਾ ਦੇ ਲਓ, ਮਹੀਨਾ ਦੇ ਲਓ, ਛੇ ਮਹੀਨੇ ਦੇ ਲਓ।
ਹਾਂ ਇਹ ਵੀ ਸਕੀਮ ਠੀਕ ਹੈ ਯਾਰ।
ਜਦੋਂ ਤੁਹਾਡੀ ਰਿਟਾਇਰਮੈਂਟ ਏਜ ਆ ਗਈ ਸੱਠ ਸੱਤਰ ਸਾਲ 'ਤੇ ਜਾ ਕੇ, ਤਾਂ ਤੁਹਾਨੂੰ ਇੱਕ ਬੜਾ ਬੜਾ ਸਾਰਾ ਤੁਹਾਨੂੰ ਫੰਡ ਇਕੱਠਾ ਮਿਲ ਜਾਣਾ ਹੈਗਾ।
ਹਾਂ, ਉਹ ਇਕੱਠਾ ਮਿਲ ਜਾਣਾ ਫਿਰ।
ਉਹ ਇਕੱਠਾ ਮਿਲ ਜਾਣਾ।
ਇਹ ਤਾਂ ਗੱਲ ਘੈਂਟ ਆ। ਹੁਣ ਭਾਈ ਦਰਸ਼ਕੋ, ਜੇ ਭਾਈ ਇਹ ਚੀਜ਼ ਸਕੀਮ ਬਾਰੇ ਕੋਈ ਬੰਦਾ ਹੋਵੇ ਤਾਂ ਮੈਨੂੰ ਕਮੈਂਟ ਕਰਿਓ ਜਾਂ ਮੈਨੂੰ ਇੰਸਟਾਗ੍ਰਾਮ ਪਰ ਮੈਸੇਜ ਕਰੋ, ਫਿਰ ਮੈਂ ਬਾਈ ਦਾ ਨੰਬਰ ਦਊਂਗਾ ਸਪੈਸ਼ਲ ਦੀ ਕਿਹੜੀ ਸਕੀਮ ਹੈ, ਫਿਰ ਤੁਹਾਨੂੰ ਵਿਸਤਾਰਪੂਰਵਕ ਸਮਝਾਊਗਾ।
ਜੀ ਜੀ ਬਿਲਕੁਲ ਜੀ ਬਿਲਕੁਲ।
ਪਹਿਲਾਂ ਪੰਦਰਾਂ ਸਾਲ ਪੈਸੇ ਦੇਣੇ ਆਪਾਂ ਨੇ, ਸਮਝ ਲਈ ਵੀ ਹੁਣ ਮੈਂ ਜ਼ਿਆਦਾ ਨਹੀਂ ਜ਼ਿਆਦਾ ਚੱਲ ਮੈਂ ਬੰਦਾ ਦਸ ਕੁ ਹਜ਼ਾਰ ਤਾਂ ਕੱਢ ਲੈਂਦਾ ਔਖਾ ਸੌਖਾ ਕਰਕੇ, ਚੜੇ ਮਹੀਨੇ ਦਸ ਦਸ ਹਜ਼ਾਰ ਅਸੀਂ ਦੇਈ ਜਾਈਏ, ਜੇ ਸਾਲ ਦਾ ਇੱਕ ਲੱਖ ਵੀਹ ਹਜ਼ਾਰ ਹੋ ਗਿਆ, ਸਾਲ ਦਾ ਇੱਕ ਲੱਖ ਵੀਹ ਹਜ਼ਾਰ ਤੁਹਾਨੂੰ ਦੇਈ ਜਾਈਏ, ਪੰਦਰਾਂ ਸਾਲ ਦੇਣੇ ਆਪਾਂ ਨੇ।
ਬਿਲਕੁਲ ਜੀ। ਜੀ। ਇੱਕ ਲੱਖ ਵੀਹ ਹਜ਼ਾਰ ਹੋ ਗਏ। ਪੰਦਰਾਂ ਸਾਲ ਦੇਣੇ ਜੀ।
ਜੇ ਪੰਦਰਾਂ ਸਾਲ ਦੇ ਤੁਹਾਡੇ ਬਣ ਗਏ ਜੀ, ਪੰਦਰਾਂ ਲੱਖ ਇੱਕ ਹੋ ਗਿਆ, ਦੋ ਲੱਖ ਇੱਕ ਹੋ ਗਿਆ ਅਤੇ ਲੱਖ ਇੱਕ ਹੋ ਗਿਆ, ਤੇਰਾ ਪੰਦਰਾਂ ਪੰਦਰਾਂ ਕੁ ਲੱਖ,
ਪੰਦਰਾਂ ਸੋਲਾਂ ਸਤਾਰਾਂ ਲੱਖ ਹੋ ਗਿਆ।
ਹਾਂ ਸੋਲਾਂ ਸਤਾਰਾਂ ਲੱਖ ਨਹੀਂ ਖੜ੍ਹ ਜਾ, ਪੰਦਰਾਂ ਲੱਖ ਇੱਕ, ਦੋ, ਸਤਾਰਾਂ ਕੁ ਲੱਖ ਹੋ ਗਿਆ।
ਸੋਲਾਂ ਸਤਾਰਾਂ ਲੱਖ ਹੋ ਗਿਆ। ਜੀ ਜੀ।
ਸਤਾਰਾਂ ਕੁ ਲੱਖ ਤੁਹਾਨੂੰ ਪਹਿਲਾਂ ਦੇਣਾ ਪੰਦਰਾਂ ਸਾਲ, ਉਸ ਤੋਂ ਬਾਅਦ ਫਿਰ ਤੁਹਾਡੇ ਤੋਂ ਲਈ ਜਾਣੇ ਹਰ ਸਾਲ, ਇਹ ਗਰੰਟਡ ਹੋਊਗਾ ਇਹ।
ਹਾਂਜੀ। ਪੰਦਰਾਂ ਸਾਲ 'ਚ। ਹਰ ਸਾਲ ਤੁਹਾਨੂੰ ਦੇਈ ਜਾਣੇ ਗਰੰਟਡ।
ਜਾਂ ਤੂੰ ਹੁਣ ਤਾਂ ਮੇਰੀ ਉਮਰ ਹੋ ਗਈ, ਹੁਣ ਤਾਂ ਲੋੜ ਹੀ ਨਹੀਂ ਇੰਨੀ ਯਾਰ ਕਰਨ ਦੀ ਯਾਰ, ਫਿਰ ਪੰਦਰਾਂ ਸਾਲ ਹੁਣ ਦੇ ਕੇ ਇਹ ਮਹਿਕ ਦਾ ਵੀ ਹੋ ਜਾਊਗਾ, ਮੁੰਡੇ ਦਾ ਵੀ, ਮਹਿਕ ਦਾ ਵੀ ਹੋ ਜਾਊਗਾ।
ਮੈਂ ਕਿੱਦਾਂ ਹੋ ਜਾਏਗਾ। ਜੀ।
ਚਲੋ ਵੀ ਕਰ ਲੈਂਦੇ ਭਾਈ। ਇਹ ਭਾਈ ਦਰਸ਼ਕੋ, ਜਿਹੜੇ ਬੰਦੇ ਕੋਈ ਚਾਹੁੰਦੇ ਵੀ ਸਕੀਮ ਲੈਣੀ ਹੋਵੇ ਤਾਂ ਦੇਖ ਲਓ, ਹੁਣ ਸਮਝ ਗਏ ਤੁਸੀਂ ਸਾਰੇ ਭਾਈ ਬੰਦੇ। ਵੈਸੇ ਮੈਨੂੰ ਤਾਂ ਸਕੀਮ ਇਹ ਵਧੀਆ ਲੱਗੀ, ਪੰਦਰਾਂ ਕੁ ਸਾਲ ਆਪਾਂ ਨੇ ਪੈਸੇ ਦੇਣੇ ਆ, ਪੰਦਰਾਂ ਸਾਲ ਬਾਅਦ ਰਿਟਰਨ ਲਈ ਜਾਣਾ।
ਸਕੀਮ ਹੈ ਜੀ ਬੜੀ ਅੱਛੀ ਹੈ ਜੀ।
ਹੈਂ, ਕੋਈ ਉਹ ਤਾਂ ਨਹੀਂ ਚੋ ਲਿਖਤੀ ਰੂਪ ਤੋਂ ਹੋਊਗਾ ਸਾਰਾ ਕੁਛ।
ਗਰੰਟਡ ਆ ਜੀ, guaranteed. L I C the policy ਹੈ, ਗਰੰਟਡ ਹੀ ਆ।
ਗਰੰਟ ਐਲ I C ਤਾਂ ਫਿਰ ਗਰੰਟਡ ਹੀ ਹੁੰਦੀ ਹੈ। ਇਹਦੇ ਬਾਰੇ ਵਿਚਾਰ ਕਰਦੇ ਹਾਂ ਅਸੀਂ, ਫੈਮਿਲੀ ਨੂੰ ਹੁਣ ਬੈਠ ਕੇ ਵਿਚਾਰ ਕਰਾਂਗੇ ਇਹਦੇ ਬਾਰੇ। ਇਹਦਾ ਵਨ ਮਿੰਟ ਪੰਦਰਾਂ ਕੁ ਸਾਲ ਚੱਲ ਬੰਦਾ ਕੱਢ ਲੈ, ਚੱਲ ਪੰਦਰਾਂ ਸਾਲ ਨਿ- ਨਿਕਲੇ ਜਾਂਦੇ ਹੌਲੀ ਹੌਲੀ, ਉਹ ਤਾਂ ਚੱਲ ਫਿਰ ਆਪਣੇ ਹੀ ਹੈ। ਪੰਦਰਾਂ ਸਾਲ ਕਹਿੰਦੇ ਪਤਾ ਨਹੀਂ ਐਂ ਕਹਿੰਦੇ ਨੇ ਬੰਦੇ, ਚਲੋ ਪੰਦਰਾਂ ਸਾਲ ਕਿਹੜੇ ਬੰਦੇ ਰੱਬ ਉਹ ਹੋਣੀ ਹੈ ਪਰਜਾ ਆਊਗੀ। ਚਲ ਬੰਦਾ ਹੁਣ ਦਸ ਦਸ ਹਜ਼ਾਰ ਕਰੇ, ਥੋੜ੍ਹੇ ਥੋੜ੍ਹੇ ਬਹੁਤਾ ਇਨਵੈਸਟਮੈਂਟ ਕਰੀ ਜਾਂਦਾ ਫਿਰ ਬੰਦਾ ਪੈਸੇ। ਸੋਚਦੇ ਇਹਦੇ ਬਾਰੇ 'ਚ।
ਬਿਲਕੁਲ ਜ਼ਰੂਰ ਜੀ ਜ਼ਰੂਰ।
ਇੱਕ ਇਹ ਕਿਰਾਏ ਲੈਂਦੇ, ਜਾਣੀ ਕਿ ਹੁਣ ਮਹਿਕ ਦੇ ਕਰਾ ਦਿੰਦੇ ਆ, ਹੁਣ ਸਾਡੀ ਤਾਂ ਲੰਘ ਗਈ, ਥੋੜ੍ਹੀ ਬਹੁਤੀ ਰਹਿ ਗਈ, ਕੱਢ ਲੈਣੀ ਹੱਸ ਧੁੱਸ ਕੇ।
ਉਹ ਬੱਚਾ ਮੈਂ ਇੰਜੋਏ ਕਰੇਗਾ ਆਉਣ ਵਾਲੇ ਸਮੇਂ 'ਚ।
ਹਾਂ ਹਾਂ, ਜਿਹੜੇ ਹੁਣ ਅਸੀਂ ਲਾਏ ਹੋਏ ਪੈਸੇ, ਹੁਣ ਮੇਰੇ ਕਿੰਨੇ ਸਾਲ ਦੀ, ਤੈਨੂੰ ਬਾਈ ਸਾਲ ਦੇਣੇ ਪੈਸੇ ਕਿ ਪੰਦਰਾਂ ਸਾਲ?
ਤੁਹਾਡੀ ਬਾਈ ਸਾਲ ਦੀ।
ਮੇਰੀ ਬਾਈ ਸਾਲ ਦੇਈ ਜਾਣੇ ਪੈਸੇ ਤੈਨੂੰ, ਬਾਈ ਸਾਲ ਤਾਂ ਨਹੀਂ ਦੇਣੇ ਯਾਰ।
ਬਾਈ ਸਾਲ ਪੈਸੇ ਦੇਣੇ। ਬਾਈ ਸਾਲ। ਹੁਣ ਤਾਂ ਕੁਛ ਨਹੀਂ ਹੋ ਗਏ, ਛੇ ਸੱਤ ਸਾਲ ਤਾਂ ਨਿਕਲ ਵੀ ਗਏ। ਪੰਦਰਾਂ ਹਜ਼ਾਰ।
ਹਾਂ, ਮੈਂ ਲਾਇਆ ਤਾਂ ਹਿਸਾਬ ਕਿਤਾਬ, ਜਾਣੀ ਕਿ ਮੈਨੂੰ ਪਚਵੰਜਾ 'ਤੇ ਜਾ ਕੇ ਪੈਸੇ ਮਿਲਣੇ ਨੇ, ਜਦੋਂ ਪਚਵੰਜਾ ਸਾਲ ਦਾ ਹੋ ਜਾਣਾ, ਫਿਰ ਮੈਨੂੰ ਕਰੋੜ ਰੁਪਇਆ ਇਕੱਠਾ ਮਿਲਣਾ, ਹੈ ਨਾ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਮੈਂ ਪਚਵੰਜਾ ਸਾਲ ਦਾ ਹੋ ਜਾਣਾ, ਫਿਰ ਮੈਨੂੰ ਕਰੋੜ ਰੁਪਇਆ ਇਕੱਠਾ ਮਿਲਣਾ। ਮੈਂ ਇਹ ਸਕੀਮ ਲਾਈ ਹੋਈ ਹੈ ਫਿਰ ਐਸ਼ ਕਰ, ਚੱਲ ਥੋੜ੍ਹੇ ਥੋੜ੍ਹੇ ਯਾਰ ਬੰਦਾ ਥੋੜ੍ਹੇ ਥੋੜ੍ਹੇ ਕਰਕੇ ਕੱਢੀ ਜਾਂਦਾ, ਫਿਰ ਐਸ਼ ਕਰਾਂਗੇ ਪਚਵੰਜਵੇਂ ਸਾਲ 'ਚ ਜਾ ਕੇ। ਹਾਂ, ਜਦ ਤੱਕ ਹੋਊਗੀ, ਹੈ ਨਾ।
ਥੋੜ੍ਹੇ ਬਹੁਤੇ ਇੱਦਾਂ ਕੱਢ ਲਿਆ ਕਰੋ ਪੈਸੇ। ਇਹ ਪਾਲਿਸੀਆਂ ਰੱਬ ਨਾ ਕਰੇ ਬੰਦਾ ਢਿੱਲਾ ਮਿੱਸਾ ਕੁਛ ਵੀ ਹੁੰਦਾ, ਫਿਰ ਪਰਿਵਾਰ ਨੂੰ ਪਿੱਛੇ ਮਿਲ ਜਾਂਦੇ ਪੈਸੇ ਪੂਸੇ। ਇਹਦੇ ਬਾਰੇ ਵੀ ਵਿਚਾਰ ਵਟਾਂਦਰਾ ਕਰਿਆ ਕਰੋ। ਬਾਕੀ ਵੀ ਤੇਰਾ ਧੰਨਵਾਦ।
ਐਸ਼ ਤਾਂ ਵੀਰੇ ਕਰੋਗੇ ਜਾਂ ਪੈਸੇ ਤੁਸੀਂ ਜੋੜੋਗੇ ਫਿਰ ਐਸ਼ ਤਾਂ ਕਰੋਗੇ ਹੀ, ਕਿ ਨਹੀਂ ਜੀ?
ਹਾਂ, ਪ- ਕਹਿ ਕਹਿੰਦਾ ਮੈਨੂੰ ਤਾਂ ਕਹੀ ਜਾਂਦੇ ਕਿ ਇੱਕ ਬੰਦੇ ਬਹੁਤ ਵਿੱਚ ਕਮੈਂਟ ਕਰਦੇ ਹੁੰਦੇ, ਪੈਸਾ ਬੁਢਾਪਾ ਜਵਾਨੀ 'ਚ ਕਹਿੰਦਾ ਪੈਸੇ ਨੂੰ ਤੂੰ ਸਾਂਭ ਲੈ, ਬੁਢਾਪੇ 'ਚ ਪੈਸਾ ਕਹਿੰਦਾ ਮੈਂ ਤੈਨੂੰ ਸਾਂਭ ਲੂੰਗਾ। ਉਹ ਕਰੇ ਹੋਏ ਪਏ ਇਲਾਜ ਮੇਰੇ, ਉਹ ਥੋੜ੍ਹੇ ਥੋੜ੍ਹੇ ਕੱਢੀ ਜਾਂਦੇ, ਜਦੋਂ ਬੁਢਾਪਾ ਆ ਜਾਊਗਾ ਤਾਂ ਫਿਰ ਕਰੋੜ ਰੁਪਏ ਮਿਲ ਥੋੜ੍ਹਾ ਸਾਲਾ ਕਰੋੜ ਰੁਪਈਆ।
ਜੀ ਜੀ ਬਿਲਕੁਲ। ਇਹ ਗੱਲ ਸਹੀ ਹੈ। ਜਿਹੜਾ ਇਹ ਗੱਲ ਸੋਚ ਗਿਆ ਨਾ, ਉਹ ਬੰਦਾ ਠੀਕ ਹੀ ਰਹਿੰਦਾ।
ਹਾਂ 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 ਹਾਂ। ਇਹ ਵੀ ਬਈ ਤੁ- ਤੁਹਾਡੇ ਵਰਗੇ ਭਰਾਵਾਂ ਨੇ ਸਲਾਹ ਦਿੱਤੀ ਹੋਈ ਸੀ ਸਕੀਮਾਂ ਬਾਰੇ ਅਤੇ ਆਪਾਂ ਕਰਾਈਆਂ ਹੋਈਆਂ, ਅਤੇ ਚਲੋ ਥੋੜ੍ਹੇ ਬਹੁਤੇ ਪੈਸੇ ਇਨਵੈਸਟਮੈਂਟ ਕਰੀ ਜਾਂਦੇ, ਛੇ ਕੁ ਮਹੀਨੇ ਬਾਅਦ ਕਿਸ਼ਤ ਆਉਂਦੀ ਹੈ ਅਤੇ ਦੇ ਕੇ ਚਲੋ ਚੱਲ ਪੈਂਦਾ। ਸ਼ੁਕਰੀਆ ਜਸਵੀਰ ਬਾਈ ਤੇਰਾ, ਹੋਰ ਸੇਵਾ ਪਾਣੀ ਤੇਰਾ।
ਠੀਕ ਹੈ ਜੀ, ਬਸ ਜੀ, ਧੰਨਵਾਦ ਜੀ।
ਉਹ ਦੁੱਧ ਹੋਰ ਪਿਲਾਵਾਂ?
ਬਸ ਦੁੱਧ ਹੁਣ ਪਹਿਲਾਂ ਹੀ ਬਹੁਤ ਪੀ ਲਿਆ।
ਹੋਰ ਕੌੜਾ ਮੂੰਹ ਕੌੜਾ ਮੂੰਹ ਤਾਂ ਨਹੀਂ ਕਰਨਾ?
ਨਹੀਂ ਨਹੀਂ।
ਹਾਂ, ਅੱਛਾ ਚਲੋ, ਤੇ ਹੁਣ ਆਪਾਂ ਵੀਡੀਓ ਬੰਦ ਹੀ ਕਰ ਦਿੰਦੇ ਹਾਂ। ਧੰਨਵਾਦ। ਹੁਣ ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ ਛੇ ਵੱਜ ਗਏ। ਅੱਜ ਅਸੀਂ ਘੁੰਮੇ ਤੇ ਨਿੰਮੇ ਦੇ ਨਾਲ, ਅਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਕੋਈ ਵੀ ਕੋਈ ਐਲ I C ਵਾਲੇ ਹੋਰ ਤੁਹਾਡੇ ਕੋਲ ਹੋਵੇ ਕੋਈ, ਉਹ ਇੱਕ ਨਵੀਂ ਆਹ ਸਕੀਮ ਮੈਨੂੰ ਵਧੀਆ ਲੱਗੀ ਇਹ।
ਜੀ ਜੀ।
ਦਰਸ਼ਕੋ ਤੋਂ ਜਿਹੜੇ ਮੇਰੇ ਪਿਆਰ ਕਰਨ ਦੱਸਿਓ ਵਧੀਆ ਨਾ ਸਕੀਮ ਹੈ। ਅਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।